Hello my dear students, welcome back to my channel. ਬੇਟਾ, ਅੱਜ ਅਸੀਂ ਵਰਗ ਦੇ ਪਰਿਮਾਪ ਨਾਲ ਸੰਬੰਧਿਤ ਸਵਾਲ ਡਿਸਕਸ ਕਰਾਂਗੇ। ਚਾਰ ਭੁਜਾਵਾਂ ਦੀ ਬੰਦ ਆਕ੍ਰਿਤੀ, ਜਿਸ ਦੀਆਂ ਚਾਰੇ ਭੁਜਾਵਾਂ ਬਰਾਬਰ ਹੁੰਦੀਆਂ, ਅਸੀਂ ਉਹਨੂੰ ਵਰਗ ਕਹਿੰਦੇ ਆ। ਜੇਕਰ ਸਾਨੂੰ ਵਰਗ ਦੀ ਇੱਕ ਭੁਜਾ ਦਾ ਮਾਪ ਪਤਾ ਹੋਵੇ ਤਾਂ ਅਸੀਂ ਉਹਦਾ ਪਰਿਮਾਪ ਪਤਾ ਕਰ ਸਕਦੇ ਹਾਂ। ਜਿੱਦਾਂ ਸਾਡੇ ਕੋਲ ਇੱਥੇ ਕੀ ਹੈਗਾ, ਇੱਕ ਵਰਗ ਹੈ ਔਰ ਉਹਦੀਆਂ ਸਾਰੀਆਂ ਭੁਜਾਵਾਂ ਜਿਹੜੀਆਂ ਪੰਜ ਪੰਜ ਸੈਂਟੀਮੀਟਰ ਦੀਆਂ ਹੈਗੀਆਂ। ਇਹਦਾ ਮਤਲਬ ਇਹਦੀ ਇੱਕ ਭੁਜਾ ਦਾ ਮਾਪ ਪੰਜ ਸੈਂਟੀਮੀਟਰ ਹੈ। ਤਾਂ ਸਭ ਤੋਂ ਪਹਿਲਾਂ ਆਪਾਂ ਅਸੀਂ ਇੱਥੇ ਲਿਖਾਂਗੇ ਭੁਜਾ ਦਾ ਵਰਗ ਦੀ ਭੁਜਾ ਦਾ ਮਾਪ ਬਰਾਬਰ ਪੰਜ ਸੈਂਟੀਮੀਟਰ। ਤਾਂ ਵਰਗ ਦਾ ਪਰਿਮਾਪ ਕੀ ਹੁੰਦਾ ਹੈ? ਚਾਰ ਗੁਣਾ ਭੁਜਾ। ਠੀਕ ਹੈ ਜੀ। ਤਾਂ ਚਾਰ ਗੁਣਾ ਭੁਜਾ ਦਾ ਮਾਪ ਦਿੱਤਾ ਹੋਇਆ ਪੰਜ, ਤਾਂ ਚਾਰ ਗੁਣਾ ਪੰਜ ਵੀਹ ਸੈਂਟੀਮੀਟਰ। ਤਾਂ ਜੇਕਰ ਸਾਨੂੰ ਵਰਗ ਦੀ ਭੁਜਾ ਪੰਜ ਸੈਂਟੀਮੀਟਰ ਦਿੱਤੀ ਹੈ ਤਾਂ ਉਹਦਾ ਪਰਿਮਾਪ ਸਾਡੇ ਕੋਲ ਆ ਗਿਆ ਵੀਹ ਸੈਂਟੀਮੀਟਰ। ਇਸੇ ਤਰ੍ਹਾਂ ਅਸੀਂ ਇੱਕ ਹੋਰ ਉਦਾਹਰਣ ਕਰਦੇ ਹਾਂ। ਜੇਕਰ ਸਾਨੂੰ ਵਰਗ ਦੀ ਭੁਜਾ ਦਿੱਤੀ ਹੈ ਛੇ ਸੈਂਟੀਮੀਟਰ ਤਾਂ ਵਰਗ ਦਾ ਪਰਿਮਾਪ ਪਤਾ ਕਰਨਾ ਹੈ। ਉਸੇ ਤਰ੍ਹਾਂ ਹੀ ਵਰਗ ਦਾ ਪਰਿਮਾਪ ਚਾਰ ਗੁਣਾ ਭੁਜਾ। ਫਾਰਮੂਲਾ ਜ਼ਰੂਰ ਲਿਖਿਆ ਕਰੋ ਸਵਾਲ ਦੇ ਵਿੱਚ, ਫਾਰਮੂਲਾ ਲਿਖਿਆ ਹੋਵੇ ਨਾ, ਵਧੀਆ ਵੀ ਲੱਗਦਾ ਔਰ ਨੰਬਰ ਵੀ ਫਿਰ ਪੂਰੇ ਮਿਲਦੇ ਆ ਸਵਾਲ 'ਚ। ਚਾਰ ਗੁਣਾ ਛੇ ਚੌਵੀ ਸੈਂਟੀਮੀਟਰ। ਠੀਕ ਹੈ। ਹੁਣ ਇੱਕ ਸਵਾਲ ਹੋਰ ਹੈ, ਭੁਜਾ ਦਿੱਤੀ ਹੋਈ ਹੈ ਬਾਰਾਂ ਸੈਂਟੀਮੀਟਰ, ਵਰਗ ਦਾ ਪਰਿਮਾਪ ਪਤਾ ਕਰਨਾ ਤੁਸੀਂ, ਤਾਂ ਇਹ ਸਵਾਲ ਤੁਸੀਂ ਖੁਦ ਟਰਾਈ ਕਰਨਾ। Thank you. Hello my dear students, welcome back to